ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਸਾਡੇ ਬਹੁਤ ਹੀ ਸਤਿਕਾਰਤ ਡਿਪਟੀ ਕਮਿਸ਼ਨਰ ਸ਼੍ਰੀ ਦਲਵਿੰਦਰਜੀਤ ਸਿੰਘ ਆਈਏਐਸ, ਉਹਨਾਂ ਦੀ ਸਾਰੀ ਟੀਮ ਵੱਲੋਂ ਗੁਰਦਾਸਪੁਰ ਲਈ ਇੱਕ ਪਹਿਲ ਕਦਮੀ ਕੀਤੀ ਗਈ ਆ, ਜਿਹਦੇ ਤਹਿਤ ਇੱਕ ਮੰਗ ਸੀਗੀ ਉੱਠੀ ਕਿ ਜਿਹੜੇ ਈ ਰਿਕਸ਼ਾ ਨੇ, ਉਹਨਾਂ ਦਾ ਪੰਜੀਕਰਨ ਕੀਤਾ ਜਾਵੇ, ਉਹਨਾਂ ਦਾ ਕੋਈ ਸਿਸਟਮਾਈਜ਼ ਤਰੀਕੇ ਦੇ ਨਾਲ ਉਹਨਾਂ ਨੂੰ ਕੀਤਾ ਜਾਵੇ। ਔਰ ਡਿਪਟੀ ਕਮਿਸ਼ਨਰ ਨੇ ਉਸ ਗੱਲ ਦੇ ਪ੍ਰਤੀ ਸੰਵੇਦਨਸ਼ੀਲ ਹੁੰਦੇ ਹੋਏ ਅੱਜ ਇਹ ਕਦਮ ਜਿਹੜਾ ਉਹ ਚੁੱਕਿਆ। ਔਰ ਇਹਦੇ ਵਿੱਚ ਜਿੰਨੇ ਵੀ ਈ ਰਿਕਸ਼ੇ ਗੁਰਦਾਸਪੁਰ ਦੇ ਵਿੱਚ ਚੱਲ ਰਹੇ ਨੇ, ਉਹਦੇ ਤਹਿਤ ਇੱਕ ਮੁਹਿੰਮ ਚਲਾਈ ਆ, ਇੱਕ ਕਦਮ ਸੁਰੱਖਿਆ ਵੱਲ। ਉਹਦੇ ਤਹਿਤ ਇਹਨਾਂ ਨੂੰ ਬਕਾਇਦਾ ਨੰਬਰਿੰਗ ਕੀਤੀ ਜਾਊਗੀ ਔਰ ਜਿਨ੍ਹਾਂ ਦੇ ਡਰਾਈਵਿੰਗ ਲਾਇਸੈਂਸ ਨਹੀਂ ਹੈਗੇ, ਉਹਨਾਂ ਨੂੰ ਕੈਂਪ ਲਾ ਕੇ ਲਾਇਸੈਂਸ ਬਣਾਏ ਜਾਣਗੇ। ਜਿਹਨਾਂ ਕੋਲ ਆਰਸੀ ਨਹੀਂ ਹੈਗੀ, ਉਹਦੇ ਲਈ ਵੀ ਉਪਰਾਲੇ ਕਰਕੇ ਉਹਨੂੰ ਦਿੱਤਾ ਜਾਊਗਾ। ਉਹਦੇ ਵਿੱਚ ਇੱਕ ਪ੍ਰੋਬਲਮ ਇੰਸ਼ੋਰੈਂਸ ਦੀ ਜ਼ਰੂਰ ਆ ਰਹੀ ਹੈ, ਕਿਉਂਕਿ ਉਹ ਕਿਸੇ ਵਕਤ ਇਹਨਾਂ ਵਾਸਤੇ ਅਫੋਰਡੇਬਲ ਨਹੀਂ ਆ। ਉਹ ਮੈਂ ਡੀਸੀ ਸਾਹਿਬ ਨੂੰ ਬੇਨਤੀ ਕੀਤੀ ਆ ਕਿ ਉਹਦਾ ਰਾਹ ਲੱਭ ਕੇ ਕੁਝ ਕਿਸੇ ਤਰੀਕੇ ਨਾਲ ਕਰਤਾ ਜਾਵੇ, ਤਾਂ ਕਿ ਇਹਨਾਂ ਦੇ ਡਾਕੂਮੈਂਟਸ ਪੂਰੇ ਹੋ ਜਾਣ। ਨਤੀਜੇ ਦੇ ਤੌਰ ਤੇ ਜਿਹੜਾ ਇਸ ਈ ਰਿਕਸ਼ੇ ਦਾ ਮਾਲਕ ਆ ਜਾਂ ਚਾਲਕ ਆ, ਉਹਨੂੰ ਚਲਾਉਣ ਵਾਲਾ, ਪਹਿਲਾਂ ਤਾਂ ਦੋਵੇਂ ਉਹ ਸੁਰੱਖਿਅਤ ਹੋਣਗੇ। ਦੂਸਰਾ, ਜਿਹੜਾ ਸ਼ਹਿਰ ਦੇ ਵਿੱਚ ਇੱਕ ਇਨਸਿਕਿਉਰਿਟੀ ਦਾ ਵਾਤਾਵਰਣ ਸੀਗਾ, ਉਹ ਦੂਰ ਹੋਊਗਾ। ਔਰ ਜਿਹੜੇ ਜਿਨ੍ਹਾਂ ਨੇ ਪੈਸੰਜਰਸ ਨੇ ਤੇ ਸਫ਼ਰ ਕਰਨਾ, ਜਿਨ੍ਹਾਂ ਨੇ ਇਹਨੂੰ ਯੂਜ਼ ਕਰਨਾ, ਉਹ ਵੀ ਕੋਸ਼ਿਸ਼ ਕਰਨ ਕਿ ਜਿਹੜੇ ਨੰਬਰ ਦਿੱਤੇ ਗਏ ਨੇ, ਜਿਹੜੇ ਆਇਡੈਂਟੀਫਾਈਡ ਨੇ, ਉਹਨਾਂ ਦੇ ਵਿੱਚ ਉਹ ਸਫ਼ਰ ਕਰਨ, ਤਾਂ ਕਿ ਉਹਨਾਂ ਦਾ ਟਰੈਕ, ਉਹਨਾਂ ਦੀ ਗੱਲਬਾਤ ਜਿਹੜੀ ਆ ਸਾਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਕੋਲ ਹੋਊਗੀ। ਸੋ ਇਹ ਇੱਕ ਬਹੁਤ ਵਧੀਆ ਉਪਰਾਲਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਲਾਕੇ ਵੱਲੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ, ਏਡੀਸੀ ਅਰਵਿੰਦਰ ਬੇਦੀ ਜੀ ਦਾ ਔਰ ਮੈਡਮ ਨਵਜੋਤ ਜੀ, ਜਿਹੜੇ ਸਾਡੇ ਆਰਟੀਏ ਨੇ, ਪੀਸੀਐਸ ਆਫੀਸਰ ਨੇ, ਉਹਨਾਂ ਦਾ ਧੰਨਵਾਦ ਕਰਦਾ। ਉਚੇਚੇ ਤੌਰ ਤੇ ਮੇਰੇ ਨਾਲ ਸਾਡੀ ਪਾਰਟੀ ਦੇ ਅਹਿਮ ਲੀਡਰ ਬ੍ਰਜੇਸ਼ ਚੋਪੜਾ ਜੀ ਅੱਜ ਆਏ ਨੇ, ਡੇਰਾ ਬਾਬਾ ਨਾਨਕ ਤੋਂ ਐਸਡੀਐਮ ਸਾਹਿਬ ਆਏ ਨੇ। ਸੋ ਅੱਜ ਮੇਰੀ ਬੇਨਤੀ ਆ ਈ ਰਿਕਸ਼ਾ ਵਾਲਿਆਂ ਨੂੰ ਵੀ ਵੀ ਆ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਤੁਹਾਡੀ ਸੁਣ ਲਈ ਆ। ਔਰ ਤੁਸੀਂ ਦੇਖਿਆ ਵੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਡੀਸੀ ਸਾਹਿਬ ਦੀ ਯੋਗ ਅਗਵਾਈ ਥੱਲੇ ਜਿਹੜੇ ਮਸਲੇ ਇੰਨੇ ਸਾਲਾਂ ਪੁਰਾਣੇ, ਭਾਵੇਂ ਉਹ ਭ੍ਰਿਸ਼ਟਾਚਾਰ ਦੇ ਸਨ, ਭਾਵੇਂ ਉਹ ਆਰਟੀਏ ਡਿਪਾਰਟਮੈਂਟ ਦੇ ਵਿੱਚ ਲੇਟ ਹੋਣ ਦੇ ਸਨ, ਅੱਜ ਉਹ ਸਾਰੇ ਖਤਮ ਕਰਕੇ ਇੱਕ ਸਾਫ਼ ਸੁਥਰੀ ਛਵੀ ਜਿਹੜੀ ਆ ਡਿਪਾਰਟਮੈਂਟ ਦੀ, ਉਹ ਲੋਕਾਂ ਦੇ ਸਾਹਮਣੇ ਪੇਸ਼ ਕੀਤੀ ਆ। ਸੋ ਤੁਸੀਂ ਵੀ ਸਹਿਯੋਗ ਦਿਓ। ਔਰ ਖਾਸ ਕਰ ਮੈਂ ਇੱਕ ਮਿੰਟ ਰਮੇਸ਼ ਜੀ, ਮੈਂ ਬੇਨਤੀ ਕਰੂੰਗਾ ਵੀ ਜਿੱਥੇ ਤੁਹਾਨੂੰ ਮੁਸ਼ਕਲ ਆਉਂਦੀ ਆ, ਕਿਸੇ ਏਜੰਟ ਦੇ ਹੱਥਾਂ 'ਚ ਨਾ ਚੜ੍ਹੋ, ਕਿਸੇ ਮੁਲਾਜ਼ਮ ਨੂੰ ਕੋਈ ਕਿਸੇ ਕਿਸਮ ਦੀ ਵੱਡੀ ਜਾਂ ਰਿਸ਼ਵਤ ਦੇਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਉੱਪਰ ਆਫੀਸਰ ਨੂੰ ਕੰਟੈਕਟ ਕਰੋ। ਇਹ ਸਾਰੇ ਅਫਸਰ ਸਾਫ਼ ਸੁਥਰੀ ਛਵੀ ਵਾਲੇ ਨੇ, ਲੋਕਾਂ ਦੀ ਸੇਵਾ ਨਾਲ ਸਮਰਪਿਤ ਨੇ, ਲੋਕਾਂ ਨੂੰ ਚੰਗਾ ਸਿਸਟਮ ਦੇਣ ਲਈ ਵਚਨਬੱਧ ਨੇ। ਉਹਨਾਂ ਨਾਲ ਮਿਲ ਕੇ ਉਹ ਰਾਬਤੇ ਕਰੋ। ਔਰ ਅੱਜ ਗੁਰਦਾਸਪੁਰ ਦੇ ਵਿੱਚ ਇੱਕ ਪਹਿਲਾ ਪਾਇਲਟ ਪ੍ਰੋਜੈਕਟ ਆ, ਪਰ ਮੈਂ ਸਮਝਦਾ ਵੀ ਇਹ ਬਹੁਤ ਵੱਡੀ ਮੰਗ ਸੀ ਜਿਸ ਵਕਤ।
ਡਿਪਟੀ ਕਮਿਸ਼ਨਰ ਗੁਰਦਾਸਪੁਰ ਔਰ ਐਸਐਸਪੀ ਗੁਰਦਾਸਪੁਰ ਨੇ ਇੱਕ ਵਪਾਰੀਆਂ ਨਾਲ ਵੀ ਮੀਟਿੰਗ ਕੀਤੀ ਸੀ ਔਰ ਉਹਦੇ ਵਿੱਚ ਵੀ ਕੋਈ ਦੋ ਚਾਰ ਗੱਲਾਂ ਆਈਆਂ ਸੀ ਔਰ ਪੈਂਦਿਆਂ ਹੀ ਮੈਂ ਆਫਰੀ ਦਾ ਐਡਮਿਨਿਸਟ੍ਰੇਸ਼ਨ ਦਾ ਵੀ ਸਾਰੀਆਂ ਗੱਲਾਂ ਮੰਨ ਲਈਆਂ। ਪਹਿਲੀ ਮੰਗ ਰੱਖੀ ਸੀਗੀ ਮੇਰਾ ਮੂੰਹ ਕਵਰ ਕਰਕੇ ਆਉਂਦਾ, ਉਹਦੇ ਲਈ ਬਕਾਇਦਾ ਡਿਪਟੀ ਕਮਿਸ਼ਨਰ ਨੇ ਇੱਕ ਲੀਗਲ ਆਰਡਰ ਇਸ਼ੂ ਕਰਕੇ ਕਰਤਾ ਵੀ ਕੋਈ ਵੀ ਮੂੰਹ ਢੱਕਿਆ ਬੰਦਾ ਜਿਹੜਾ ਉਹ ਨਾ ਆਵੇ, ਨਹੀਂ ਤੇ ਆਪਾਂ ਚਲਾਨ ਕਰਾਂਗੇ।
ਇੱਕ ਕਦਮ ਸੁਰੱਖਿਆ ਵੱਲ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਦਾ ਇੱਕ ਉਪਰਾਲਾ ਹੈ, ਜੋ ਦਰਸਾਉਂਦਾ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਗੁਰਦਾਸਪੁਰ ਨਾਗਰਿਕ ਸੁਰੱਖਿਆ ਲਈ ਵਚਨਬੱਧ ਹੈ। ਇਸ ਮੁਹਿੰਮ ਤਹਿਤ ਇਹ ਪਾਇਲਟ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਹੈ ਸ਼ਹਿਰ ਗੁਰਦਾਸਪੁਰ ਤੋਂ। ਪਿਛਲੇ ਬੀਤੇ ਦਿਨਾਂ 'ਚ ਕੁਝ ਅਣਸੁਖਾਵੀਆਂ ਘਟਨਾਵਾਂ ਈ ਰਿਕਸ਼ਾ ਨਾਲ ਰਿਲੇਟਡ ਸਾਹਮਣੇ ਆਈਆਂ ਸੀ, ਜਿਨ੍ਹਾਂ ਨੂੰ ਰੂਲ ਆਊਟ ਕਰਨ ਲਈ, ਜਿਨ੍ਹਾਂ ਨੂੰ ਅੱਗੇ ਤੋਂ ਫਿਊਚਰ 'ਚ ਚੈੱਕ ਕਰਨ ਲਈ ਅਸੀਂ ਸੀਰੀਅਲ ਨੰਬਰ ਅਲਾਟ ਕਰ ਰਹੇ ਹਾਂ ਹਰ ਰਜਿਸਟਰਡ ਈ ਰਿਕਸ਼ਾ ਚਾਲਕ ਨੂੰ। ਤੇ ਅਸੀਂ ਜ- ਆਮ ਜਨਤਾ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੇ ਸੀਰੀਅਲੀ ਨੰਬਰਡ ਈ ਰਿਕਸ਼ਾਜ਼ ਨੇ, ਉਹਨਾਂ ਤੇ ਸਫ਼ਰ ਕਰਨ ਤਾਂ ਕਿ ਉਹ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ। ਤੇ ਇਹ ਉਪਰਾਲਾ ਈ ਰਿਕਸ਼ਾ ਚਾਲਕਾਂ ਸੰਚਾਲਕਾਂ ਦੀ ਸੁਰੱਖਿਆ ਲਈ ਵੀ ਹੈ, ਤਾਂ ਕਿ ਉਹਨਾਂ ਨੂੰ ਕਿਸੇ ਵੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਏ। ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ, ਆਰਟੀਓ ਆਫਿਸ ਨਾਲ ਤਾਲਮੇਲ ਕਰਕੇ ਆਪਣੀ ਰਜਿਸਟ੍ਰੇਸ਼ਨ ਪ੍ਰੋਸੈਸ ਕੰਪਲੀਟ ਕਰਾ ਸਕਦੇ ਨੇ। ਜਿਹੜੇ ਅਨਰਜਿਸਟਰਡ ਵੀ ਨੇ, ਉਹਨਾਂ ਦੀ ਡਾਕੂਮੈਂਟੇਸ਼ਨ ਕੰਪਲੀਟ ਕਰਕੇ ਵੀ ਉਪਰਾਲੇ ਕੀਤੇ ਜਾ ਰਹੇ ਹਨ ਕਿ ਉਹਨਾਂ ਨੂੰ ਰਜਿਸਟਰ ਕਰ ਦਿੱਤਾ ਜਾਏ ਔਰ ਉਹਨਾਂ ਦਾ ਕੰਮ ਜਿਹੜਾ ਹੈ ਉਹ ਸੁਚਾਰੂ ਢੰਗ ਨਾਲ ਚੱਲ ਸਕੇ।
ਹੁਣ ਤੱਕ ਕਿੰਨੇ ਰਜਿਸਟਰ ਹੋ ਚੁੱਕੇ ਜੀ?
ਹੁਣ ਤੱਕ ਜ਼ਿਲ੍ਹਾ ਗੁਰਦਾਸਪੁਰ, ਜੇ ਆਪਾਂ ਸ਼ਹਿਰ ਦੀ ਗੱਲ ਕਰੀਏ ਤਾਂ ਪੰਜ ਛੇ ਸੌ ਈ ਰਿਕਸ਼ਾ ਜਿਹੜੇ ਆਲਰੇਡੀ ਰਜਿਸਟਰਡ ਨੇ। ਪੂਰੇ ਗੁਰਦਾਸਪੁਰ ਦੇ ਵਿੱਚ ਢਾਈ ਤੋਂ ਤਿੰਨ ਹਜ਼ਾਰ ਤੱਕ ਈ ਰਿਕਸ਼ਾ ਰਜਿਸਟਰਡ ਨੇ। ਬਾਕੀ ਰਹਿੰਦੇ ਈ ਰਜਿਸਟਰ ਜਿਹੜੇ ਈ ਰਿਕਸ਼ਾ ਨੇ, ਉਹਨਾਂ ਨੂੰ ਵੀ ਰਜਿਸਟਰ ਕਰਨ ਦੀ ਪ੍ਰੋਸੈਸ ਸ਼ੁਰੂ ਕਰ ਦਿੱਤੀ ਗਈ।
ਅੱਜ ਜਿਹੜਾ ਥਾਣਾ ਕੀਤਾ
ਅੱਜ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇੱਕ ਪਾਇਲਟ ਤੌਰ ਤੇ ਪ੍ਰੋਗਰਾਮ ਸਟਾਰਟ ਕੀਤਾ ਗਿਆ ਹੈ, ਜਿਸ ਵਿੱਚ ਜਿੰਨੇ ਵੀ ਜ਼ਿਲ੍ਹਾ ਦੇ ਈ ਰਿਕਸ਼ਾ ਸਨ, ਉਹਨਾਂ ਨੂੰ ਅਹ, ਉਹਨਾਂ ਦੀ ਰਜਿਸਟ੍ਰੇਸ਼ਨ ਐਂਡ ਲਾਇਸੈਂਸਿੰਗ ਤੋਂ ਬਾਅਦ ਉਹਨਾਂ ਨੂੰ ਇੱਕ ਯੂਨੀਕ ਨੰਬਰ ਅਲਾਟ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤਾ ਗਿਆ ਹੈ, ਸੋ that ਜਿਹੜਾ ਈ ਰਿਕਸ਼ਾ ਹੈ, ਉਸ ਵਿੱਚ ਜਿਹੜੀ ਸਵਾਰੀ ਸਫ਼ਰ ਕਰੇ, ਉਹ ਸੁਰੱਖਿਅਤ ਤੌਰ ਤੇ ਸਫ਼ਰ ਕਰੇ। ਸੋ ਇਹ ਅਸੀਂ ਇਸ ਮੁਹਿੰਮ ਦੇ ਵਿੱਚ ਜਿੰਨੇ ਵੀ ਅਹ, ਜ਼ਿਲ੍ਹਾ ਗੁਰਦਾਸਪੁਰ ਦੇ ਈ ਰਿਕਸ਼ਾ ਸਨ, ਉਹਨਾਂ ਨੂੰ ਇਨਵੋਲਵ ਕਰਨ ਜਾ ਰਹੇ ਹਾਂ। ਅਸੀਂ ਸ਼ੁਰੂਆਤ ਅੱਜ ਗੁਰਦਾਸਪੁਰ ਤੋਂ ਕੀਤੀ ਹੈ। ਸੋ ਇਸ ਨੂੰ ਪਾਇਲਟ ਤੌਰ ਤੇ ਅਸੀਂ ਅਹ, ਇੱਕ ਮਹੀਨੇ ਵਾਸਤੇ ਚਲਾ ਕੇ ਜਿਹੜੀਆਂ ਵੀ ਕੋਈ ਇੰਪਰੂਵਮੈਂਟਸ ਹੋਣਗੀਆਂ, ਉਹ ਕਰਨ ਤੋਂ ਬਾਅਦ ਪੂਰੇ ਜ਼ਿਲ੍ਹੇ ਦੇ ਵਿੱਚ ਲਾਗੂ ਕਰਾਂਗੇ। ਸੋ ਮੇਰੀ ਅਹ, ਸਾਰਿਆਂ ਨੂੰ ਅਪੀਲ ਹੈ ਕਿ ਅਹ, ਜਿਹੜੇ ਵੀ ਯਾਤਰੀ ਈ ਰਿਕਸ਼ਾ ਵਿੱਚ ਸਫ਼ਰ ਕਰਦੇ ਹਨ, ਉਹ ਇਸ ਯੂਨੀਕ ਨੰਬਰ ਵਾਲੇ ਈ ਰਿਕਸ਼ਾ ਦੇ ਵਿੱਚ ਸਫ਼ਰ ਕਰਨ, because ਇਸ ਦੀ ਸੁਰੱਖਿਆ ਅਹ, ਯਕੀਨੀ ਬਣਾਈ ਗਈ ਹੈ।
ਕਈਆਂ ਦੀ ਆਰਸੀ ਜਾਂ ਲਾਇਸੈਂਸ ਨਹੀਂ ਬਣਿਆ ਕੈਂਪ।
ਉਹਨਾਂ ਵਾਸਤੇ ਉਹਨਾਂ ਵਾਸਤੇ ਅੱਜ ਅਸੀਂ ਇੱਕ ਮੀਟਿੰਗ ਕਰ ਕੀਤੀ ਹੈ, ਜਿਹਦੇ ਵਿੱਚ ਕਿ ਇੱਕ ਵਿਸ਼ੇਸ਼ ਕੈਂਪ ਲਗਾ ਕੇ ਸਾਰਿਆਂ ਦੀ pending registrations and pending licensing ਮੁਕੰਮਲ ਕੀਤੀ ਜਾਵੇਗੀ।
ਦੇਖੋ ਜੀ, ਇਹ ਜਿਹੜਾ ਉਪਰਾਲਾ ਕੀਤਾ ਜ਼ਿਲ੍ਹਾ ਪ੍ਰਸ਼ਾਸਨ ਨੇ, ਬਹੁਤ ਹੀ ਵਧੀਆ ਉਪਰਾਲਾ ਕੀਤਾ ਵਾ।
ਇਸ ਦੇ ਨਾਲ ਜਿਹੜੇ ਕ੍ਰਿਮੀਨਲ ਬੰਦੇ ਨੇ ਕਾਫੀ ਨੇ ਜਿਹੜੇ, ਉਹਨਾਂ ਦੇ ਉੱਤੇ ਜਿਹੜੀ ਆ ਚਾਨਣਾ ਪਏਗਾ। ਜਿਹੜੇ ਓਟ-ਪੋਟ ਜਿਹੜੇ ਬਾਹਰੋਂ ਆ ਚੁੱਕੇ ਨੇ ਜਾਂ ਜਿਹੜੇ ਐਵੇਂ ਬਿਨਾਂ ਮਤਲਬ ਨੂੰ ਆ ਜਿਹੜੇ ਕੋਈ ਨਸ਼ਾ ਪੱਤਾ ਕਰਕੇ ਵੀ ਜਿਹੜੇ ਚਲਾਉਂਦੇ ਨੇ, ਉਹਨਾਂ ਉੱਤੇ ਵੀ ਨੱਥ ਪਾਈ ਜਾਏਗੀ। ਪਰ ਇਹ ਜਿਹੜਾ ਪ੍ਰਸ਼ਾਸਨ ਨੇ ਉਪਰਾਲਾ ਕੀਤਾ, ਬਹੁਤ ਵਧੀਆ ਵਾ। ਇਹਦੇ ਵਿੱਚ ਜਿਹੜੇ ਲੋਕ ਰਹਿ ਗਏ ਨੇ, ਉਹਨਾਂ ਦੀ ਵੀ ਆਰਟੀਓ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨਾਲ ਬਹਿ ਕੇ ਉਹ ਦਸ ਦਸ ਪੰਜ ਪੰਜ ਬੰਦੇ ਉਹਨਾਂ ਦੀ ਮੀਟਿੰਗ ਕਰਾ ਕੇ ਜਿਹੜੇ ਉਹਨਾਂ ਦੀਆਂ ਆਰਸੀਆਂ ਹੈਗੀਆਂ ਵਾ ਜਾਂ ਜਿਹੜੇ ਉਹਨਾਂ ਦੇ ਲਾਇਸੈਂਸ ਹੈਗੇ ਨੇ, ਜਿਵੇਂ ਕਿ ਬਹਿਲ ਸਾਹਿਬ ਨੇ ਉਹਨਾਂ ਨੂੰ ਕਿਹਾ ਵਾ ਕਿ ਲਾਇਸੈਂਸਾਂ ਵੱਲੋਂ ਵੀ ਅੱਗੇ ਵੀ ਇਹਨਾਂ ਨੇ ਕੈਂਪ ਲਵਾਇਆ ਸੀ ਬਹਿਲ ਸਾਹਿਬ ਨੇ, ਤੇ ਜਿਹੜੇ ਲਾਇਸੈਂਸ ਆ ਜਿਹੜੇ ਫ੍ਰੀ ਬਣੇ ਸੀਗੇ। ਐਦਾਂ ਦਾ ਕੋਈ ਉਪਰਾਲਾ ਕਰਕੇ ਅਸੀਂ ਜਿਹੜੀਆਂ ਆਰਸੀ ਆ ਜਿਹੜੀ ਸਾਢੇ ਚਾਰ ਸੌ ਰੁਪਈਆ ਜਿਹੜਾ ਆਰਸੀ ਦਾ ਰੇਟ ਆ ਜਿਹੜਾ ਆਰਟੀਓ ਦਫ਼ਤਰ ਦਾ ਹੈਗਾ, ਜਿੱਦਾਂ ਵੀ ਇਹਨਾਂ ਦੇ ਜਿਹਨਾਂ ਦੇ ਰਹਿੰਦੇ ਆ, ਉਹ ਵੀ ਆ ਜਿਹੜੀ ਯੂਨੀਅਨ ਆ, ਜਿਹੜੀ ਈ ਰਿਕਸ਼ਾ ਯੂਨੀਅਨ ਆ, ਜਿਹੜੀ ਆਰਟੀਓ ਸਾਹਿਬ ਨਾਲ ਮੀਟਿੰਗਾਂ ਕਰਕੇ ਦਸ ਦਸ ਪੰਜ ਪੰਜ ਬੰਦੇ ਲਿਜਾ ਕੇ ਤੇ ਉਹਨਾਂ ਦੇ ਜਿਹੜੇ ਇਹ ਮਸਲੇ ਹੈਗੇ ਨੇ ਜਿਹੜੇ ਹੱਲ ਕਰਾਵਾਂਗੇ।